Fazilka ਦੇ ਪਿੰਡ ਬੱਲੇ ਸ਼ਾਹ ਉਤਾੜ 'ਚ ਦੋ ਧਿਰਾਂ ਵਿਚਕਾਰ ਹੋਈ ਲੜਾਈ ਦੌਰਾਨ ਕੁਝ ਲੋਕਾਂ ਨੇ ਇੱਕ ਧਿਰ ਦੀ ਦੁਕਾਨ ਨੂੰ ਅੱਗ ਲਗਾ ਦਿੱਤੀ ਅਤੇ ਇੱਕ ਧਿਰ ਦਾ ਮੋਟਰਸਾਈਕਲ ਵੀ ਸਾੜ ਦਿੱਤਾ ਗਿਆ। ਇਸ ਦੌਰਾਨ ਦੋਵਾਂ ਧਿਰਾਂ ਦੇ ਅੱਠ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ Fazilka ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਦੋ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ। ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਕਈ ਤਰ੍ਹਾਂ ਦੇ ਦੋਸ਼ ਲਗਾਉਂਦਿਆਂ ਇਨਸਾਫ ਦੀ ਮੰਗ ਕੀਤੀ ਹੈ।
ਮੈਂ ਝੋਨੇ ਨੂੰ ਖਾਦ ਪਾ ਰਿਹਾ ਸੀ, ਬੱਚਾ ਗਿਆ ਸੀ, ਇਹਨਾਂ ਦੀ ਮੰਮੀ ਨੇ ਪੱਠੇ ਚਵਾਏ ਨੇ ਤੇ ਕਹਿੰਦੀ ਵੀ ਸੱਟ ਗਿਆ। ਇਹ ਸੱਟਣ ਗਿਆ, ਸਕੂਟਰ ਵਾਲੀ ਟਰਾਲੀ ਹੈਗੀ, ਉਹਦੇ ਸੱਟੀ ਸੀ ਪੰਡ ਤੇ ਪਰੂ ਚਾਰ ਪੰਜ ਜਣੇ ਆਏ ਨੇ। ਕੋਈ ਸਕੂਟਰ ਦੇ ਇੱਕ ਦੋ ਜਣੇ ਹੈਗੇ ਸੀ, ਕੋਈ ਤੁਰਦੇ ਹੋਣਗੇ ਤੇ ਇਹਨੂੰ ਡਾਈ ਖੜੇ ਸੀ। ਇਹਨਾਂ ਦੀ ਮੰਮੀ ਯਕਦਮ ਭੱਜੀ, ਕਹਿੰਦੀ ਸੁਨੀਲ ਮੈਨੂੰ ਲੱਗਦਾ ਕੋਈ ਡੇਗੀ ਬੈਠਾ ਹੈ ਤੇ ਇਹਨੇ ਰੌਲਾ ਪਾਇਆ, ਭੱਜੀ ਹੈ ਤੇ ਉਹਦੇ ਪਹੁੰਚਦੇ ਪਹੁੰਚਦੇ ਇਹਨੂੰ ਸੱਟਾ ਕੀਤੀ ਬੈਠੇ ਸੀ ਇਹਨੇ ਮੁੰਡੇ ਨੇ ਤੇ ਇਹ ਆਪ ਜਾ ਕੇ ਮੁੰਡੇ ਤੇ ਲੰਮੇ ਹੋਈ ਹੈ। ਇਹਨਾਂ ਥਰੂ ਹੀ ਫਿਰ ਇਹਨੇ ਮੇਰੇ ਘਰਦਿਆਂ ਨੂੰ ਤੇ ਮੈਂ ਉਹ ਸੋਚਿਆ ਵੀ ਭੱਜੀ ਤੇ ਮਗਰ ਮੈਂ ਵੀ ਭੱਜਿਆ, ਮੈਂ ਝੋਨੇ ਦੇ ਵਿੱਚ ਨਿਕਲਦਾ, ਮੇਰੀ ਖਾਦ ਵਾਲੀ ਝੋਲੀ ਝੋਲੀ ਹਾਲੇ ਝੋਨੇ ਦੇ ਵਿੱਚ ਹੀ ਪਈ ਹੈ। ਠੀਕ, ਸ਼ਨੀਵਾਰ ਦੀ ਗੱਲ ਹੈ, ਰਾਤ ਨੂੰ ਜੀ ਅਸੀਂ ਤਾਂ ਇੱਥੇ ਐਡਮਿਟ ਹੈਗੇ ਆ। ਬਾਕੀ ਸਾਨੂੰ ਫੋਨ ਆਇਆ, ਕਹਿੰਦੇ ਇਸ ਤਰ੍ਹਾਂ ਲੜਾਈ ਹੋ ਗਈ, ਕਿਵੇਂ ਉਹ ਤੇ ਤੁਹਾਡੇ ਹਸਪੀਟਲ। ਮੈਂ ਕਿਹਾ ਹਸਪੀਟਲ ਤਾਂ ਕੋਈ ਨਹੀਂ ਹੋਈ, ਕੋਈ ਬੰਦੇ ਆਉਂਦੇ ਜਾਂਦੇ ਪਏ ਨੇ ਆਂਦੇ ਤੇ ਕਹਿੰਦੇ ਨੇ ਵੀ ਇੱਕ ਤਾਂ ਦੁਕਾਨਾਂ ਸਾੜਤੀਆਂ ਨੇ। ਮੇਰੀ ਗੁੜੀਆ ਨੇ ਫੋਨ ਕਰਿਆ, ਕਹਿੰਦੀ ਡੈਡੀ ਇਸ ਤਰ੍ਹਾਂ ਆਹ ਕੰਮ ਹੋ ਗਿਆ। ਮੈਂ ਪੁੱਤਰ ਬਚ ਕੇ। ਉਹ ਕਹਿੰਦੀ ਵੀ ਇਸ ਤਰ੍ਹਾਂ ਪੱਥਰਬਾਜੀ ਬਹੁਤ ਕੀਤੀ ਨੇ ਤੇ ਤਿੰਨ ਦੁਕਾਨਾਂ ਪਾਪੇ ਦੇ ਸਾੜਤੀਆਂ ਨੇ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਦੁਕਾਨਾਂ ਸਾੜਤੀਆਂ ਨੇ, ਉਹ ਭਰਪੂਰ ਹੋ ਜਾਏਗੀ, ਬੰਦੇ ਦਾ ਕੋਈ ਨੁਕਸਾਨ। ਕਹਿੰਦੀ ਨਹੀਂ, ਮੇਰੇ ਪਾਪੇ ਨੂੰ ਸੱਟ ਲੱਗ ਗਈ ਹੈ ਤੇ ਬਹੁਤ ਸੀਰੀਅਸ ਹੈ। ਸਾਡੇ ਤਿੰਨ ਤਾਂ ਇੱਥੇ ਦਾਖਲ ਨੇ ਜੀ, ਮੇਰੇ ਭਤੀਜੀ ਹੈ, ਮੇਰਾ ਮੁੰਡਾ, ਮੇਰੇ ਘਰ ਦੇ ਤੇ ਬਾਕੀ ਮੇਰਾ ਵੱਡਾ ਭਾਈ, ਉਹਦੇ ਸੱਟ ਲੱਗੀ ਹੈ ਬਹੁਤ ਜ਼ਿਆਦਾ। ਉਹ ਕਿੱਥੇ? ਫਰੀਦਕੋਟ ਜੀ।
ਇਹ ਲੜਾਈ ਸਾਡੀ ਬਸ ਖੇਤੋਂ ਅਸੀਂ ਗਾਹ ਚਵਾਇਆ ਪੰਡ ਘਾਹ ਦੀ ਤੇ ਟਰਾਲੀ 'ਚ ਸੱਟਣ ਆਇਆ ਹੈ। ਇਹ ਪੰਜ ਜਣੇ ਗਏ ਸੀ ਤੇ ਦੋ ਟੁਰ ਕੇ ਤੇ ਦੋ ਮੋਟਰਸਾਈਕਲ ਤੇ ਸੀ ਤੇ ਇਹਨੂੰ ਲਿਆਣਾ ਡੇਗ ਦੋ ਜਣੇ ਨੇ ਤੇ ਦੂਜੇ ਆ ਤੇ ਇਹਦੇ ਆ ਸਿਰ 'ਚ ਕਾਪਾ ਮਾਰਨ, ਕਾਪਾ ਮਾਰ ਕੇ ਤੇ ਮੈਂ ਵੇਂਦੀ ਪਈ ਸੀ ਤੇ ਸਬਜ਼ੀ ਤੋੜਦੀ ਮੇਰੀ ਕਿਰੇ ਨਿੱਕੇ ਪਈ, ਮੈਂ ਉੱਥੋਂ ਭੱਜਦੀ ਆਈ ਹਾਂ, ਆਦੇ ਪੁੱਤਰ ਦੇ ਉੱਤੇ ਡਿੱਗੀ ਹਾਂ। ਠੀਕ ਹੈ, ਫਿਰ ਮੈਨੂੰ ਇਹਨਾਂ ਵਾਧੂ ਗੁੱਝੀਆਂ ਮਾਰਾਂ ਦਿੱਤੀਆਂ ਨੇ ਤੇ ਵੀ ਮੈਨੂੰ ਇਹਨਾਂ ਤਰੂਈ ਫਿਰੇ ਨੇ। ਕੋਈ ਕਾਰਨ ਨਹੀਂ ਸਰ ਜੀ, ਕੋਈ ਕਾਰਨ ਨਹੀਂ, ਬਸ ਇਹਨਾਂ ਕੁੜੀ ਦੀ ਬਲੇਮ ਲਵਾਇਆ ਕਿ ਸਾਡੀ ਕੁੜੀ ਨੂੰ ਤਿੰਨ ਦਿਨ ਇਹਨੇ ਪਹਿਲਾਂ ਛੇੜਾ ਹੈ, ਸਾਡੇ ਮੁੰਡੇ ਦੀ। ਇਸ ਤਰ੍ਹਾਂ ਦੇ ਤਿੰਨ ਦੁਕਾਨਾਂ ਸਾੜੀਆਂ ਗਈਆਂ ਨੇ। ਫਿਰ ਮੇਰੇ ਜੇਠ ਨੂੰ ਮਾਰਾਂ ਨੇ, ਦੂਜੀ ਆ ਕਾਪਾ ਸਿਰ ਵਾਲਾ ਉਹ ਹੈਗਾ ਫਰੀਦਕੋਟ ਦਾਖਲ। ਘਰੇ ਪੱਥਰਬਾਜੀ ਬੜੀ ਕੀਤੀ ਨੇ ਤੇ ਅਜੇ ਵੀ ਆਂਦੇ ਨੇ ਅਸੀਂ ਹੁਣੇ ਕਹਿੰਦੇ ਪਏ ਨੇ ਬਾਹਰ ਕੱਢੋ, ਅਸੀਂ ਹੁਣੇ ਹੀ ਇਹਦੇ ਡੱਕਰੇ ਕਰਨੇ ਕਰਨੇ। ਦੋ ਮੁੰਡਿਆਂ ਮੇਰੇ ਖੁਦ ਆਦੇ ਦੇ ਨਾਲ ਇਹਦੇ ਪਏ ਲੜਾਈ ਕਰਨ ਤਾਂ ਸੌ ਡੇਢ ਇਸ ਬਾਕੀ ਦੇ ਇਹਨਾਂ ਗੁੱਠਾਂ ਵਿੱਚ ਰਕਾ ਦਿੱਤਾ ਵੀ ਇਹਨਾਂ ਘੇਰਾ ਪਾ ਲਿਆ, ਸਮਝੋ ਵੀ ਪਿੰਡ 'ਚ ਘੇਰਾ ਇਹਨਾਂ ਹੀ ਪਾਇਆ ਵੀ ਬਾਹਰ ਨਹੀਂ ਨਿਕਲਣ ਦੇਣਾ। ਗਣੇ ਤਾਂ ਬਾਹਰ ਦੇ ਕਿਸੇ ਵੀਰੇ ਬਾਹਰ ਦੇ ਨਾ ਦੁਕਾਨ, ਤਿੰਨ ਦੁਕਾਨਾਂ ਸਾੜ ਗਈਆਂ, ਫਰਿੱਜ ਬਾਹਰ ਕੱਢ ਤੇ ਸਾੜੀ ਨੇ, ਮੀਟਰ ਤੋੜ ਦਿੱਤਾ ਨੇ, ਸਾਰੇ ਸਮਾਨ ਨੂੰ ਅੱਗ ਲੱਗ ਗਈ।
ਤਾਂ ਕੁਛ ਨਹੀਂ ਆਖਾ, ਡਾਕਟਰ ਦੀ ਦੁਕਾਨ ਹੈਗੀ ਵਜ਼ੀਰ ਡਾਕਟਰ ਦੀ, ਉਹਨਾਂ ਸਾਨੂੰ ਵੱਟੇ ਮਾਰੇ ਨੇ, ਡਾਕਟਰ ਦਾ ਸਿਰ ਪਾੜਾ ਨੇ, ਉਹਦੀ ਨੀ ਅੱਗ ਲਾ ਦਿੱਤੀ। ਉਹਦਾ ਸਮਾਨ ਹੈਗਾ ਚਾਰ ਅ, ਪੰਜ ਲੱਖ ਦਾ ਹੈਗਾ ਸਮਾਨ, ਸਾਰਾ ਹੀ ਸਾੜ ਦਿੱਤਾ ਨੇ। ਉਹ ਵੀ ਸੱਟਣ ਆ ਪੱਠੇ ਅੱਗੂ ਹੈਗੇ ਆਏ, ਉਹ ਕਾਕੇ ਨੂੰ ਵੇਖਣ ਵੀ ਇਹ ਪੱਠੇ ਸੱਟ ਗਲ ਪੈ ਗਏ ਨੂੰ, ਬੱਕੇ ਪੈ ਗਏ ਨੂੰ। ਉਹਦੀ ਮਾਂ ਨੂੰ ਕੁੱਟਾ ਨੇ ਤੇ ਛੋਰ ਨੂੰ ਮੁੰਡਾ ਕਰ ਦਿੱਤਾ ਨੇ। ਘਰੇ ਇੱਥੇ ਡਾਕਟਰ ਬੈਠਾ ਆਦੀ ਦੁਕਾਨ ਤੇ, ਦੁਕਾਨ ਤੇ ਬੈਠਾ। ਇੱਥੇ ਗਏ ਨੇ ਤੇ ਇੱਥੇ ਲੜੇ ਨੇ। ਇਹ ਤਾਂ ਘਰੇ ਹੈਗਾ, ਉੱਥੇ ਅੱਗ ਲਾ ਦਿੱਤੀ। ਅਸੀਂ ਜਾ ਥੋੜੇ ਬੰਦੇ ਹੈਗੇ, ਬੁੱਢੀਆਂ ਹੈਗੀਆਂ, ਅਸੀਂ ਉੱਥੇ ਮਰਨਾ ਜਾ ਤੇ ਹੈਂ। ਅਸੀਂ ਕੋਠੇ ਤੇ ਖਲੋ ਤੇ ਵੇਂਹਦੇ ਰਹੇ ਹਾਂ। ਗਲੀਆਂ ਭਰੀਆਂ ਗਈਆਂ ਸਭ ਗਲੀਆਂ, ਲੱਗਣ ਦੀ ਜਗ੍ਹਾ ਕੋਈ ਨਹੀਂ। ਗੁੰਡੇ ਖੜੇ, ਕੋਈ ਪਿੰਡ ਵਾਲੇ ਵੇਖਣ ਤਮਾਸ਼ਾ ਵਾਧੂ। ਪਿੰਡ ਦੇ ਵੀ ਹੈਗੇ ਆ, ਰਾਮੂ ਵੀ ਹੈਗੇ ਆ, ਗੁੰਡੇ ਆਹ ਤੇ ਕਲਾਨ ਦੇ ਹੈਗੇ ਆ।
ਸਰ, ਸਾਡੀ ਗੁੜੀਆ ਜਸ਼ਨਦੀਪ ਕੌਰ ਸਕੂਲ ਅਸਤਾ ਕਲਾਂ 'ਚ ਪੜ੍ਹਦੀ ਸੀ। ਸੁਨੀਲ ਕੁਮਾਰ ਸਰ, ਗੁਰਮੀਤ ਸਿੰਘ ਦਾ ਮੁੰਡਾ ਸਰ, ਇਹ ਸਾਡੀ ਕੁੜੀ ਨੂੰ ਛੇ ਮਹੀਨੇ ਤੋਂ ਤੰਗ ਕਰਦਾ ਆ ਰਿਹਾ। ਸਰ, ਬੜਾ ਸਮਝਾਇਆ ਸੀ ਕਿ ਸਾਡੀ ਕੁੜੀ ਤੋਂ ਤੂੰ ਦੂਰ ਰਹਿ। ਇੱਕ ਦਿਨ ਸਾਡੀ ਕੁੜੀ ਸਰ ਇਕੱਲੀ ਸਕੂਲ ਆਉਂਦੀ ਪਈ ਸੀ ਤੇ ਇਸ ਮੁੰਡੇ ਨੇ, ਸੁਨੀਲ ਸਿੰਘ ਨੇ ਹੱਥ ਫੜ ਲਿਆ। ਅਸੀਂ ਇਹਨਾਂ ਘਰੇ ਕਿਹਾ ਵੀ ਤੁਸੀਂ ਆਪਣੇ ਮੁੰਡੇ ਨੂੰ ਸਮਝਾਓ, ਪਰ ਇਹਨਾਂ ਦੇ ਮੰਮੀ ਡੈਡੀ ਨੇ ਮੁੰਡੇ ਨੂੰ ਸਮਝਾਉਣ ਦੇ ਬਾਵਜੂਦ ਵੀ ਸਾਡੇ ਮੁੰਡਿਆਂ ਨੂੰ ਸੱਟਾਂ ਕਰ ਲਈਆਂ ਤੇ ਸਾਡੇ ਮੋਟਰਸਾਈਕਲ ਨੂੰ ਰਾਜੀਨਾਮਾ ਕਹਿ ਕੇ ਤੇ ਅੱਗ ਲਵਾ ਦਿੱਤੀ। ਕਹਿੰਦੇ ਰਾਜੀਨਾਮਾ ਕਰਨਾ ਹੈ। ਸਰ, ਅਸੀਂ ਸਾਡੀ ਕੁੜੀਆ, ਦੋ ਮੇਰੇ ਬੱਚੇ ਨੇ ਸਰ, ਕੁੜੀਆ ਹਸਤਾ ਕਲਾਂ ਸਰ ਪੈਦਲ ਜਾਂਦੀ ਸਕੂਲ। ਸਰ, ਉਹਨੇ ਆ ਕੇ ਸਾਨੂੰ ਸਾਰੀ ਗੱਲ ਕੀਤੀ ਹੈ, ਕਹਿੰਦੀ ਇਸ ਤਰ੍ਹਾਂ ਇਹ ਮੁੰਡਾ ਮੇਰਾ ਪਿੱਛਾ ਨਹੀਂ ਛੱਡਦਾ। ਸਰ ਦੁਕਾਨ ਸਰ ਦੁਕਾਨਾਂ ਉਹਨਾਂ ਆਪ ਸਾੜੀਆਂ ਨੇ, ਸਾਡੇ ਮੋਟਰਸਾਈਕਲ ਨੂੰ ਅੱਗ ਲਾ ਕੇ ਦੁਕਾਨਾਂ ਉਹਨਾਂ ਆਪ ਸਾੜਤੀਆਂ। ਕਹਿੰਦੇ ਅਸੀਂ ਮੋਟਰਸਾਈਕਲ ਦਾ ਰੋਜ਼ਾਨਾ ਦੁਕਾਨਾਂ ਨੂੰ ਉਹਨਾਂ ਸਰ ਦੁਕਾਨਾਂ ਉਹਨਾਂ ਦੀ ਖਾਲੀ ਹੈਗੀਆਂ ਸੀ, ਕੋਈ ਸਮਾਨ ਨਹੀਂ ਸੀ, ਕੋਈ ਕੁਝ ਨਹੀਂ ਸੀ। ਸਰ, ਕੋਲ ਕੱਲ ਤੋਂ ਅਸੀਂ ਦਰਖਾਸਤ ਦਿੱਤੀ, ਕੋਈ ਸਾਡੀ ਸੁਣਾਈ ਨਹੀਂ ਸਰ ਕਰ ਰਹੇ, ਕੋਈ ਕੋਈ ਸਾਡੇ ਵੱਲੇ ਆਇਆ ਨਹੀਂ। ਸਰ, ਛੇੜਛਾੜ ਤਾਂ ਪੁਰਾਣੀ ਗੱਲ ਹੈ ਹੀ ਨਹੀਂ ਸਰ, ਇਹ ਸਾਡੀ ਕੁੜੀ ਦਾ ਹੀ ਹੈ ਰੌਲਾ। ਸਰ, ਉਹਨੇ ਇੱਕ ਦਿਨ ਪਹਿਲਾਂ ਕੀਤੀ ਸੀ ਲੜਾਈ ਤੋਂ ਇੱਕ ਦਿਨ ਪਹਿਲੇ ਕੀਤੀ ਸੀ। ਦੂਸਰੇ ਦਿਨ ਫਿਰ ਅਸੀਂ ਉਹਨਾਂ ਨੂੰ ਸਮਝਾਇਆ ਤਾਂ ਸਾਡੇ ਗਲ ਪੈ ਗਏ ਨੇ। ਕਿਹਾ ਸਰ ਅਸੀਂ ਕੱਲ ਕੀਤੀ, ਕੱਲ ਸਵੇਰੇ। ਸਰ, ਪਹਿਲੇ ਅਸੀਂ ਕਿਹਾ ਚੱਲ ਚੁੱਪ ਚਾਪ ਹੋ ਜਾਵੇਗੀ ਸਰ, ਲੜਾਈ ਨਾ ਪਵੇ, ਪਰ ਇਹਨਾਂ ਨੇ ਸਾਡੇ ਮੁੰਡਿਆਂ ਨੂੰ ਸੱਟਾਂ ਕਰਨੀਆਂ। ਸਰ, ਸਾਡੇ ਪਰਿਵਾਰ ਦੇ ਚਾਰ ਮੁੰਡੇ ਜ਼ਖਮੀ ਨੇ। ਇੱਕ ਸਰ ਸਾਡਾ ਨਵਾਂ ਮੋਟਰਸਾਈਕਲ ਇਹਨਾਂ ਸਾੜ ਦਿੱਤਾ, ਦੁਕਾਨਾਂ ਨੂੰ ਆਪ ਅੱਗ ਲਾ ਕੇ ਖਾਲੀ ਦੁਕਾਨਾਂ ਸਮਾਨ ਕੱਢ ਕੇ ਤੇ ਅੱਗ ਲਾਤੀ। ਸਾਡੇ ਸਰ ਇੱਥੇ ਨੇ ਤਿੰਨ, ਇੱਕ ਫਰੀਦਕੋਟ ਹੈ ਮੁੰਡਾ। ਸਰ, ਅਸੀਂ ਇਨਸਾਫ ਦੀ ਮੰਗ ਕਰਨੇ, ਸਾਡੀ ਕੋਈ ਵੀ ਸੁਣਾਈ ਨਹੀਂ ਕੀਤੀ ਜਾ ਰਹੀ। ਸਰ, ਅਸੀਂ ਇਨਸਾਫ ਦੀ ਮੰਗ ਕਰਨਾ ਚਾਹੁੰਦੇ।